ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮਨਦੀਪ ਕੌਰ ਵੱਲੋਂ ਤੁਹਾਡਾ ਸਵਾਗਤ ਆ ਜੀ। ਹੋਰ ਸੁਣਾਓ ਜੀ, ਕਿਵੇਂ ਹੋ? ਸਭ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇ ਤੁਹਾਨੂੰ ਮੇਰੀ ਇਹ ਕਹਾਣੀ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬਰ ਵੀ ਕਰਨਾ ਜੀ। ਇਹ ਕਹਾਣੀ ਆ ਇੱਕ ਚਿੜੀ ਤੇ ਕਾਂ ਦੀ। ਇੱਕ ਵਾਰ ਦੀ ਗੱਲ ਹੈ, ਇੱਕ ਚਿੜੀ ਤੇ ਕਾਂ ਇੱਕ ਦਰੱਖਤ 'ਤੇ ਰਹਿੰਦੇ ਸਨ। ਉਹ ਦੋਵੇਂ ਪੂਰੇ ਪੱਕੇ ਦੋਸਤ ਸਨ। ਉਹ ਦੋਵੇਂ ਮਿਲ ਕੇ ਦਾਣਾ ਚੁਗਦੇ। ਜਿੱਥੇ ਚਿੜੀ ਨੂੰ ਦਾਣੇ ਲੱਭ ਜਾਂਦੇ, ਉਹ ਕਾਂ ਨੂੰ ਚੀਂ-ਚੀਂ ਕਰਕੇ ਬੁਲਾ ਲੈਂਦੀ। ਦਾਣਾ ਚੁਗਣ ਲਈ ਉਹਨਾਂ ਨੂੰ ਬਹੁਤੀ ਵਾਰ ਦੂਰ ਜਾਣਾ ਪੈਂਦਾ ਸੀ। ਇੱਕ ਦਿਨ ਦੋਵਾਂ ਨੇ ਮਿਲ ਕੇ ਸਲਾਹ ਬਣਾਈ, ਉਹ ਨੇੜੇ ਇੱਕ ਖੇਤ ਵਿੱਚ ਦਾਣੇ ਬੀਜਣ। ਦਾਣਿਆਂ ਤੋਂ ਬੂਟੇ ਉੱਗ ਜਾਣਗੇ। ਚਿੜੀ ਅਤੇ ਕਾਂ ਨੂੰ ਦਾਣੇ ਲੱਭਣ ਦੂਰ ਨਹੀਂ ਜਾਣਾ ਪਵੇਗਾ। ਕਾਂ ਨੂੰ ਕਣਕ ਦੇ ਦਾਣੇ ਬਹੁਤ ਪਸੰਦ ਸਨ। ਚਿੜੀ ਨੂੰ ਵੀ ਸੁਨਹਿਰੀ ਦਾਣੇ ਬਹੁਤ ਪਸੰਦ ਸਨ। ਦੋਹਾਂ ਨੇ ਖੇਤ ਵਿੱਚ ਕਣਕ ਬੀਜਣ ਦਾ ਫ਼ੈਸਲਾ ਕੀਤਾ। ਚਿੜੀ ਬੜੀ ਮਿਹਨਤੀ ਸੀ, ਪਰ ਕਾਂ ਚਿੜੀ ਵਾਂਗ ਮਿਹਨਤੀ ਨਹੀਂ ਸੀ। ਕਾਂ ਨੂੰ ਕੰਮ ਕਰਨਾ ਚੰਗਾ ਨਹੀਂ ਸੀ ਲੱਗਦਾ। ਕਾਂ ਨੂੰ ਵਿਹਲਾ ਰਹਿਣਾ ਪਸੰਦ ਸੀ। ਉਹ ਹਰ ਵੇਲੇ ਇੱਧਰ-ਉੱਧਰ ਠੁਮਕ-ਠੁਮਕ ਕਰਦਾ ਘੁੰਮਦਾ ਰਹਿੰਦਾ। ਕਾਂ-ਕਾਂ ਦੇ ਗੀਤ ਗਾਉਂਦਾ, ਕਦੇ ਉਹ ਟਾਹਣੀ 'ਤੇ ਬੈਠਦਾ, ਕਦੇ ਉਹ ਟਾਹਣੀ 'ਤੇ ਬੈਠਦਾ। ਇੱਕ ਦਿਨ ਬੜਾ ਮੀਂਹ ਪਿਆ। ਚਿੜੀ ਕਾਂ ਕੋਲ ਗਈ, ਕਹਿਣ ਲੱਗੀ, "ਕਾਵਾਂ, ਕਾਵਾਂ, ਮੀਂਹ ਪੈਣ ਨਾਲ ਮਿੱਟੀ ਨਰਮ ਹੋ ਗਈ। ਚੱਲ ਆਪਾਂ ਵੀ ਆਪਣਾ ਖੇਤ ਵਾਹ ਆਈਏ।" ਕਾਂ ਤਾਂ ਮੀਂਹ ਪੈਣ ਤੋਂ ਬਾਅਦ ਬੜਾ ਖੁਸ਼ ਸੀ। ਉਹ ਤਾਂ ਉੱਡਣਾ ਚਾਹੁੰਦਾ ਸੀ ਦੂਜੇ ਕਾਵਾਂ ਨਾਲ। ਉਹਨਾਂ ਨਾਲ ਮਿਲ ਕੇ ਕਾਂ-ਕਾਂ ਦੇ ਗੀਤ ਗਾਉਣਾ ਚਾਹੁੰਦਾ ਸੀ। ਪਰ ਉਹ ਚਿੜੀ ਨੂੰ ਨਾਂਹ ਵੀ ਨਹੀਂ ਸੀ ਕਰ ਸਕਦਾ। ਕਾਂ ਸੋਚਣ ਲੱਗਿਆ, ਚਿੜੀ ਨੂੰ ਕਿਵੇਂ ਟਾਲਿਆ ਜਾਵੇ, ਮੈਨੂੰ ਖੇਤ ਜਾ ਕੇ ਕੰਮ ਕਰਨਾ ਪਸੰਦ ਨਹੀਂ। ਉਹ ਚਿੜੀ ਨੂੰ ਕਹਿਣ ਲੱਗਾ, "ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜ੍ਹਾਇਆ, ਪੈਰੀਂ ਮੌਜ਼ੇ ਪਾਇਆ, ਠੁਮਕ-ਠੁਮਕ ਕਰਦਾ ਆਇਆ।" ਚਿੜੀ ਇਹ ਸੁਣ ਕੇ ਆਪਣੇ ਖੇਤ ਵੱਲ ਉੱਡ ਪਈ। ਚਿੜੀ ਨੇ ਥੋੜ੍ਹੀ ਦੇਰ ਤਾਂ ਕਾਂ ਦੀ ਉਡੀਕ ਕੀਤੀ, ਪਰ ਕਾਂ ਨਾ ਆਇਆ। ਚਿੜੀ ਨੇ ਆਪਣੀ ਚੁੰਝ ਨਾਲ ਹੌਲੀ-ਹੌਲੀ ਮਿੱਟੀ ਪੱਟਣੀ ਸ਼ੁਰੂ ਕਰ ਦਿੱਤੀ। ਹੌਲੀ-ਹੌਲੀ ਚਿੜੀ ਨੇ ਖੇਤ ਤਿਆਰ ਕਰ ਲਿਆ।
ਕੁਝ ਦਿਨਾਂ ਬਾਅਦ ਫਿਰ ਮੀਂਹ ਪੈ ਗਿਆ। ਚਿੜੀ ਨੇ ਫਿਰ ਕਾਂ ਨੂੰ ਕਿਹਾ, "ਕਾਵਾਂ, ਕਾਵਾਂ, ਆ ਜਾ, ਆਪਾਂ ਕਣਕ ਬੀਜਣ ਚੱਲੀਏ।" ਚਿੜੀ ਕਹਿਣ ਲੱਗੀ, "ਕਾਵਾਂ, ਹੁਣ ਦਾਣੇ ਬੀਜਣ ਦਾ ਵੇਲਾ ਹੈ।" ਕਾਂ ਨੇ ਫਿਰ ਕਿਹਾ, "ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜ੍ਹਾਇਆ, ਪੈਰੀਂ ਮੌਜ਼ੇ ਪਾਇਆ, ਠੁਮਕ ਠੁਮਕ ਕਰਦਾ ਤੇਰੇ ਪਿੱਛੇ ਹੀ ਆਇਆ।" ਕਾਂ ਬਹੁਤ ਚਲਾਕ ਸੀ, ਚਿੜੀ ਦੇ ਕਹਿਣ 'ਤੇ ਵੀ ਨਹੀਂ ਗਿਆ। ਚਿੜੀ ਨੇ ਕਾਂ ਨੂੰ ਉਡੀਕ ਕੇ ਇਕੱਲਿਆਂ ਹੀ ਖੇਤ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸ ਨੇ ਆਪਣੀ ਨਿੱਕੀ ਜਿਹੀ ਚੁੰਝ ਨਾਲ ਕਣਕ ਬੀਜਣੀ ਸ਼ੁਰੂ ਕਰ ਦਿੱਤੀ। ਥੋੜ੍ਹੇ ਦਿਨ ਲੰਘੇ, ਮੀਂਹ ਪਿਆ, ਖੇਤਾਂ ਨੂੰ ਪਾਣੀ ਮਿਲ ਗਿਆ। ਧੁੱਪ ਚਮਕੀ ਤਾਂ ਚਿੜੀ ਨੇ ਦੇਖਿਆ, ਖੇਤ ਵਿੱਚ ਨਿੱਕੇ-ਨਿੱਕੇ ਬੂਟੇ ਉੱਗ ਆਏ। ਚਿੜੀ ਕਦੇ ਆਪਣੇ ਖੇਤ ਦੀ ਸਫ਼ਾਈ ਕਰਦੀ, ਕਦੇ ਕਣਕ ਨੂੰ ਪਾਣੀ ਲਾਉਂਦੀ। ਹੌਲੀ-ਹੌਲੀ ਕਣਕ ਨੂੰ ਬੱਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਪਰ ਕਾਂ ਕਦੇ ਖੇਤ ਨਾ ਆਇਆ। ਹੁਣ ਕਣਕ ਪੱਕਣੀ ਸ਼ੁਰੂ ਹੋ ਗਈ। ਚਿੜੀ ਇਹ ਦੇਖ ਕੇ ਬਹੁਤ ਖੁਸ਼ ਹੋਈ। ਫਿਰ ਚਿੜੀ ਕਾਂ ਕੋਲ ਗਈ, ਕਹਿਣ ਲੱਗੀ, "ਕਾਵਾਂ, ਕਾਵਾਂ, ਹੁਣ ਕਣਕ ਵੱਢਣ ਦਾ ਵੇਲਾ ਹੈ।" ਕਾਂ ਬੋਲਿਆ, "ਚੱਲ ਚਿੜੀਏ ਮੈਂ ਆਇਆ, ਸੋਨੇ ਦੀ ਚੁੰਝ ਮੜ੍ਹਾਇਆ, ਪੈਰੀਂ ਮੌਜ਼ੇ ਪਾਇਆ, ਮੈਂ ਠੁਮਕ ਠੁਮਕ ਕਰਦਾ ਆਇਆ।" ਚਿੜੀ ਖੇਤ ਜਾ ਪਹੁੰਚੀ, ਪਰ ਕਾਂ ਨਾ ਆਇਆ। ਚਿੜੀ ਨੇ ਇਕੱਲਿਆਂ ਹੀ ਬੜੀ ਮਿਹਨਤ ਨਾਲ ਦਾਣੇ ਕੱਢ ਲਏ। ਉਸ ਤੋਂ ਬਾਅਦ ਉਸ ਨੇ ਦੋ ਅਲੱਗ-ਅਲੱਗ ਢੇਰੀਆਂ ਲਾ ਤੀਆਂ। ਛੋਟੀ ਢੇਰੀ ਦਾਣਿਆਂ ਦੀ, ਵੱਡੀ ਢੇਰੀ ਤੂੜੀ ਦੀ। ਚਿੜੀ ਨੇ ਇਹ ਕੰਮ ਮੁਕਾਇਆ ਹੀ ਸੀ, ਕਾਂ ਵੀ ਉੱਥੇ ਪਹੁੰਚ ਗਿਆ। ਕਾਂ ਬੜਾ ਚਲਾਕ ਸੀ। ਉਸ ਨੇ ਕਿਹਾ, "ਚਿੜੀਏ, ਚਿੜੀਏ, ਆਪਣੀ ਫ਼ਸਲ ਬਹੁਤ ਵਧੀਆ ਹੋ ਗਈ। ਤੂੰ ਕੰਮ ਵੀ ਮੇਰੇ ਨਾਲੋਂ ਜ਼ਿਆਦਾ ਕੀਤਾ। ਇੰਜ ਕਰ, ਤੂੰ ਵੱਡੀ ਢੇਰੀ ਤੂੰ ਰੱਖ ਲੈ, ਇਹ ਦਾਣਿਆਂ ਦੀ ਛੋਟੀ ਢੇਰੀ ਮੈਂ ਰੱਖ ਲੈਂਦਾ ਹਾਂ।" ਉਹ ਦਾਣਿਆਂ ਦੀ ਛੋਟੀ ਜਿਹੀ ਢੇਰੀ ਉੱਪਰ ਜਾ ਬੈਠ ਗਿਆ। ਚਿੜੀ ਨੇ ਕਿਹਾ, "ਆਪਾਂ ਦੋਵੇਂ ਢੇਰੀਆਂ ਇੱਕੋ ਜਿਹੀਆਂ ਵੰਡ ਲੈਂਦੇ ਹਾਂ।"
ਪਰ ਕਾਂ ਨੇ ਇੱਕ ਨਾ ਮੰਨੀ।
ਉਹ ਤਾਂ ਲੜਨ ਲਈ ਤਿਆਰ ਹੋ ਗਿਆ। ਚਿੜੀ ਵਿਚਾਰੀ ਇੱਕ ਪਾਸੇ ਹੋ ਕੇ ਬੈਠ ਗਈ। ਉਦੋਂ ਹੀ ਜ਼ੋਰ ਦਾ ਮੀਂਹ ਪੈਣ ਲੱਗ ਪਿਆ। ਥੋੜ੍ਹੀ ਦੇਰ ਬਾਅਦ ਗੜੇ ਪੈਣ ਲੱਗ ਪਏ। ਚਿੜੀ ਭੱਜ ਕੇ ਤੂੜੀ ਦੇ ਵਿੱਚ ਲੁਕ ਗਈ। ਕਾਂ ਉਸ ਤਰ੍ਹਾਂ ਦਾਣਿਆਂ ਉੱਪਰ ਆਕੜ ਕੇ ਬੈਠਾ ਰਿਹਾ। ਜਦੋਂ ਮੀਂਹ ਰੁਕਿਆ ਤਾਂ ਚਿੜੀ ਨੇ ਕੀ ਦੇਖਿਆ? ਕਾਂ ਗੜੇ ਵੱਜਣ ਨਾਲ ਮਰ ਗਿਆ। ਚਿੜੀ ਤੂੜੀ ਦੀ ਢੇਰੀ ਵਿੱਚ ਲੁਕੀ ਹੋਈ ਸੀ ਤਾਂ ਬਚ ਗਈ। ਇਸ ਤਰ੍ਹਾਂ ਚਿੜੀ ਦੀ ਮਿਹਨਤ ਦਾ ਫਲ ਚਿੜੀ ਨੂੰ ਮਿਲਿਆ। ਦੋਹੇਂ ਢੇਰੀਆਂ ਚਿੜੀ ਦੀਆਂ ਹੋ ਗਈਆਂ। ਚਿੜੀ ਬਹੁਤ ਖੁਸ਼ ਹੋਈ। ਕਾਂ ਨਾਲ ਬਣੀ ਜੈਸੀ ਕਰਨੀ ਵੈਸੀ ਭਰਨੀ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ।